Happy birthday
Birthday dear Jashan.
ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਿਛਲੇ ਬਲੌਗਾਂ ਨੂੰ ਬਹੁਤ ਪਿਆਰ ਦਿੰਦੇ ਆ ਤੇ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਬਹੁਤ ਚੰਗੇ ਚੰਗੇ। ਮਹਾਰਾਜ ਏਕਣੇ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਲੋ ਜੀ, ਇਹ ਸਪੈਸ਼ਲ ਡੇ ਸਾਡੇ ਖਾਤਰ ਖੁਸ਼ੀਆਂ ਦਾ ਦਿਨ ਉਹ ਕਿਆ ਹੈ ਜੀ, ਸਾਡੀ ਗੁੱਡੀਆ ਰਾਣੀ, ਮੇਰੀ ਧੀ ਰਾਣੀ ਦਾ ਜਿਹੜਾ ਜਸ਼ਨਪ੍ਰੀਤ ਕੌਰ ਮਹਲ, ਉਹਦਾ ਜੀ ਅੱਜ ਜਨਮ ਦਿਨ ਹੈ। 11 ਵੱਜ ਚੁੱਕੇ ਆ। ਸਕੂਲ 'ਚ ਵੀ ਆਪਣੇ ਜਾਇਆ ਜੀ, ਉੱਥੇ ਵੀ ਜਿਹੜਾ ਬਾਈ ਇਹਨੇ ਕਰਨਾ ਤਾਂ ਮੈਡਮਾਂ ਦਾ ਮੂੰਹ ਮਿੱਠਾ ਕਰਾਉਣਾ ਤਾਂ ਆਪਣੀਆਂ ਸਹੇਲੀਆਂ ਦਾ ਵੀ ਜੋ ਤਾਂ ਇਹ ਆਪਣਾ ਉੱਥੇ ਜਾਏ। ਤੇ ਹੁਣ ਛੁੱਟੀ ਦਵਾ ਕੇ ਲਿਆਇਆ। ਤੁਹਾਨੂੰ ਪਤਾ ਵੀ ਸਭ ਤੋਂ ਪਹਿਲਾਂ ਅਸੀਂ ਜਾਣਾ ਹੁੰਦਾ ਵੀ ਚਮਕੌਰ ਸਾਹਿਬ ਮੱਥਾ ਟੇਕਣ, ਵੀ ਹਰੇਕ ਵਾਰੀ ਜਿਹੜੇ ਬੱਚੇ ਜਿਹਦਾ ਵੀ ਘਰ ਦੇ ਵਿੱਚ ਵੀ ਜਨਮ ਦਿਨ ਹੁੰਦਾ, ਅਸੀਂ ਪੱਕਾ ਕਰਿਆ ਵਾ ਵੀ ਸ਼੍ਰੀ ਚਮਕੌਰ ਸਾਹਿਬ ਮੱਥਾ ਟੇਕਣਾ ਸਭ ਤੋਂ ਬੜਾ ਸਥਾਨ ਬਾਈ, ਅਸੀਂ ਉਹਨਾਂ ਨੂੰ ਮੰਨਦੇ ਆ, ਸਿੰਘਾਂ ਸ਼ਹੀਦਾਂ ਦੀ ਧਰਤੀ ਹੈ। ਤੇ ਹੁਣ ਜਸ਼ਨ ਨਾਲੇ ਮਿਲਾਉਂਦਾ ਪਹਿਲਾਂ, ਇਹ ਕੈਮਰਾਮੈਨ ਬਣੀ ਵੀ ਹੈ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
Happy birthday.
Thank you ਪਾਪਾ ਜੀ।
ਹਾਂ ਵੀ ਕਿੰਨੀ ਖੁਸ਼ ਹੈ?
ਬਹੁਤ।
ਹੁਣ ਆਪਾਂ ਨੇ ਵੀਰ ਜੀ ਨੂੰ ਵੀ ਲੈਣਾ ਹਨਾ।
ਹਾਂਜੀ।
ਲੋ ਭਾਈ, ਅਸੀਂ ਪਰਮ ਨੂੰ ਵੀ, ਪਰਮ ਵੀ ਸਕੂਲ ਗਿਆ ਵਾ, ਉਹਨੂੰ ਵੀ ਵਿੱਚੇ ਵਿੱਚ ਛੁੱਟੀ ਦਵਾਉਣੀ ਹੈ, ਠੀਕ ਨੀ?
ਹਾਂਜੀ।
ਉਹਨੂੰ ਵੀ ਨਾਲ ਦੀ ਨਾਲ ਮੱਥਾ ਟੇਕ ਕੇ ਲਿਆਉਣਾ। ਤੇ ਕੇਕ ਸ੍ਰੀ ਚਮਕੌਰ ਸਾਹਿਬ ਤੇ ਹੀ ਕਰਨਾ ਤਾਂ ਆਪਣਾ ਮਨਪਸੰਦ ਦਾ ਹਨਾ।
ਹਾਂਜੀ। ਹਾਂਜੀ।
ਅੱਜ ਬਾਈ ਮੇਰੀ ਧੀ ਰਾਣੀ ਦਾ ਜਨਮ ਦਿਨ ਹੈ, ਅੱਜ ਇਹਦੀ ਪਸੰਦ ਇਹਦੇ ਨਾਲ, ਠੀਕ ਨੀ? ਅੱਜ ਸ਼ਾਮ ਤੱਕ ਵੀ ਭੈਣ ਵੀ ਆ ਰਹੀ ਸਾਡੀ ਚੰਡੀਗੜ੍ਹ ਵਾਲੀ, ਉਹਦੇ ਨਾਲ ਵੀ ਮਿਲਾਵਾਂਗੇ।
ਹਾਂਜੀ।
ਵੀ ਪਰਮ ਦੇ ਜਨਮ ਦਿਨ ਨੂੰ ਆ ਨਹੀਂ ਹੋਇਆ, ਕੰਮ ਤਾਂ ਉਹਨਾਂ ਨੂੰ ਵੀ ਭਾਣਜੀ ਦੇ ਸੱਟ ਵੱਜੀ ਵੀ ਤੀ, ਪੈਰ ਦੁਖਦਾ ਤਾ।
ਹਾਂਜੀ।
ਹਾਂ, ਚੱਲੀਏ ਫਿਰ?
ਹਾਂਜੀ। ਹਾਂਜੀ, ਚਲੋ।
ਤਿਆਰੀ ਹੈ?
ਹਾਂਜੀ।
ਸਕੂਲ ਦੇ ਵਿੱਚ ਕਿਆ ਮੂੰਹ ਮੈਡਮਾਂ ਕਿਆ ਕਹਿੰਦੀਆਂ?
ਮੈਡਮਾਂ ਨੇ ਮੈਨੂੰ ਗਿਫਟ ਦਿੱਤੇ।
ਅੱਛਾ, ਬਰਥਡੇ ਦੇ ਹੈਂ?
ਹਾਂਜੀ।
ਠੀਕ ਆ, ਚੱਲ ਚੰਗੀ ਆ।
ਅੱਜ ਸਾਡਾ ਤਿੰਨ ਜਣਿਆਂ ਦਾ ਬਰਥਡੇ ਇਕੱਠੇ ਤਾਂ ਇੱਕ ਮੇਰਾ, ਇੱਕ ਮੇਰੀ ਬੈਸਟ ਫਰੈਂਡ ਦਾ, ਇੱਕ ਮੇਰੇ ਫੇਵਰੇਟ ਮੈਮ ਦਾ।
ਅੱਛਾ, ਆ ਜਾਓ ਜੀ।
ਹਾਂਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਆ ਜਾਓ ਜੀ। ਤਿੰਨ ਜਣਿਆਂ ਦਾ ਬਰਥਡੇ ਤਾਂ ਹੈ।
ਹਾਂਜੀ।
ਲੈ ਲਓ ਭਾਈ ਇੱਧਰ।
ਸਤਿ ਸ਼੍ਰੀ ਅਕਾਲ ਜੀ, Happy birthday. ਠੀਕ ਹੈ, ਠੀਕ ਹੈ।
ਮੱਥਾ ਟੇਕਣ ਚੱਲੇ ਆ ਪਹਿਲਾਂ ਹੁਣ, ਨਾਲੇ ਉਹਨੂੰ ਲਿਆਈਏ ਬਿੱਲੇ ਨੂੰ ਆਪਣੇ ਨੂੰ।
ਚਲੋ ਠੀਕ ਹੈ। ਕਿੱਥੇ?
ਸਕੂਲ ਤੇ।
ਸਕੂਲ 'ਚ ਤਾਂ ਐਡੀ ਦੂਰ ਕਿੱਥੇ ਜਾਣਾ ਮੱਥਾ ਟੇਕਣ?
ਕਿੱਥੇ ਸੀ? ਚਮਕੌਰ ਸਾਹਿਬ ਮੱਥਾ ਟੇਕ ਕੇ ਆਉਣਾ।
ਅੱਛਾ ਅੱਛਾ, ਫਿਰ ਤਾਂ ਠੀਕ ਹੈ।
ਹਾਂ, ਹਾਲੇ ਤਾਂ ਉਹਦੇ ਕੋਲ ਵੀ ਆਉਂਦੇ ਹੋਏ ਲੈ ਕੇ ਆਵਾਂਗੇ ਉਹਨੂੰ, ਜਾਂ ਜਾਂਦੇ ਹੋਏ ਦੇਖਦੇ ਕਿਆ ਹੁੰਦਾ।
ਠੀਕ ਹੈ, ਠੀਕ। ਠੀਕ ਹੈ।
ਚੱਲ ਚੱਲ ਚੱਲੀਏ।
ਹਾਂਜੀ, ਚਲੋ।
ਚਲੋ ਬਾਈ ਚੱਲਦੇ ਆ, ਪਾਪਾ ਜੀ ਮਿਲ।
ਹਾਂਜੀ।
ਲਓ ਭਾਈ, ਭੈਣ ਲਿਆਈ ਆਪਣੇ ਵੀਰੇ ਨੂੰ ਭਲਵਾਨ ਸਾਡਾ। ਹਾਂ ਬਈ।
ਹਾਂਜੀ।
ਲੈ ਆਈ।
ਹਾਂਜੀ।
ਇੱਧਰ ਸਤਿ ਸ਼੍ਰੀ ਅਕਾਲ ਬੁਲਾ ਵੀ।
ਸਤਿ ਸ਼੍ਰੀ ਅਕਾਲ ਜੀ।
ਦੇਖ ਲਾ, ਦੀਦੀ ਨੇ ਛੁੱਟੀ ਕਰਾਤੀ ਨਾ। ਹੈਂ?
ਹਾਂਜੀ।
ਚੱਲੀਏ ਫਿਰ ਮੱਥਾ ਟੇਕਣ?
ਹਾਂਜੀ, ਚਲੋ।
ਜਸ਼ਨ ਨੂੰ ਮੈਂ ਕਿਹਾ ਤਾਂ ਵੀ ਰਹਿਣ ਦੇ ਇਹਨੂੰ।
ਨਹੀਂ ਜੀ, ਲੈ ਕੇ ਜਾਣਾ।
ਕੇਕ ਦੋਹਾਂ ਨੇ ਸਿਲੈਕਟ ਕਰਨਾ?
ਹਾਂਜੀ।
ਅੰਮੂ ਤਾਂ ਵੀ ਕਰਨਾ ਸਿਲੈਕਟ। ਇੱਥੇ ਸਾਊ ਜਿਹਾ ਬਣਿਆ ਖੜਾ ਸਕੂਲ 'ਚ ਘਰ ਪਾਉਂਦਾ ਗਾ। ਚਲੋ ਬਾਈ ਚੱਲਦੇ, ਇਹਦੇ ਕੱਪੜੇ ਲਿਆਂਦੇ ਵੇ ਨਾਲ ਚੇਂਜ ਕਰਦੇ ਨੇ। ਮੱਥਾ ਟੇਕਣ ਗੁਰਦੁਆਰਾ ਸਾਹਿਬ ਹੈ ਨਾ ਜਸ਼ਨ?
ਹਾਂਜੀ।
ਚਲੋ।
ਹਲੋ ਜੀ, ਪੰਮੂ ਨੂੰ ਲੈਣ ਤੋਂ ਬਾਅਦ ਬਾਂਦਰ ਦੇਖੋ। ਕਿੰਨੇ ਬਾਂਦਰ?
ਹੈਂ? ਆ ਦੇ ਇਹ ਕਿਕਣਾ ਲਟਕਦੇ।
ਹਾਂਜੀ।
ਉਹਨੂੰ ਲੈ ਕੇ ਤਾਂ ਨਹੀਂ ਜਾਣਾ ਕੋਈ?
ਲੈ ਜਾਓ, ਲੈ ਜਾਓ।
ਆ ਦੇ।
ਹਾਂ, ਜਾ ਰਹੇ ਤਾਂ ਭੱਜੇ ਭੱਜੇ ਜਾ ਰਹੇ ਹੈ।
ਹੈਂ?
ਲੋ ਜੀ, ਗੁਰਦੁਆਰਾ ਸਾਹਿਬ ਆ ਗਿਆ।
ਲੋ ਜੀ, ਪਹੁੰਚ ਗਏ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ। ਹਾਂ ਬਈ, ਖੜੇ ਕਾਹਦੇ ਆ?
ਹਾਂਜੀ।
ਚਲੋ
ਹਾਂਜੀ।
ਚਲੋ ਚਲੋ ਚਲੋ। ਲੋ ਬਾਈ, ਪਾਰਕਿੰਗ ਦਾ ਕੰਮ ਚੱਲਦਾ ਉਰੇ ਵੀ, ਵਧੀਆ ਚੀਜ਼ ਬਣਨੀ ਹੈ। ਵਾਹਿਗੁਰੂ ਸੱਚਾ ਪਾਤਸ਼ਾਹ, ਵਾਹਿਗੁਰੂ ਸੱਚਾ ਪਾਤਸ਼ਾਹ, ਕਿਰਪਾ ਕਰੋ ਮਹਾਰਾਜ। ਚਲੋ ਬਾਈ ਚੱਲਦੇ ਅੰਦਰ ਨੂੰ। ਲੋ ਭਾਈ, ਮਹਾਰਾਜ ਚੜ੍ਹਦੀਆਂ ਕਲਾਂ ਚ ਰੱਖੇ ਬੱਚਿਆਂ ਨੂੰ। ਚਲੋ ਬੱਚਿਓ, ਚਲੋ ਵੀ ਚਲੋ। ਹਾਂ ਵੀ ਇੱਧਰ ਠੀਕ ਹੈ। ਲੋ ਭਾਈ, ਦੋਹੇ ਬੱਚੇ ਆਪਣੇ, ਮਹਾਰਾਜ ਚੜ੍ਹਦੀਆਂ ਕਲਾਂ ਚ ਰੱਖੇ। ਵਾਹਿਗੁਰੂ ਸੱਚਾ ਪਾਤਸ਼ਾਹ, ਵਾਹਿਗੁਰੂ ਸੱਚਾ ਪਾਤਸ਼ਾਹ।
ਭਾਈ ਮਹਾਰਾਜ ਚੜ੍ਹਦੀਆਂ ਕਲਾ ਰੱਖੇ ਬੱਚਿਆਂ ਦੀ, ਅਰਦਾਸ ਬੇਨਤੀ ਕਰਾਤੀ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ। ਲੋ ਭਾਈ, ਮਹਾਰਾਜ ਦਾ ਕਰਤਾ ਸ਼ੁਕਰਾਨਾ, ਮਹਾਰਾਜ ਤੁਸੀਂ ਦਾਤਾਂ ਬਖਸ਼ੀਆਂ, ਠੀਕ ਨੀ? ਲੋ ਚਲੋ ਬਈ, ਵਾਹਿਗੁਰੂ ਸੱਚਾ ਪਾਤਸ਼ਾਹ। ਲੋ ਜੀ, ਚੱਲੀਏ ਪੁੱਤਰੋ, ਠੀਕ ਹੈ, ਚਲੋ ਜੀ।
ਹਾਂਜੀ।
ਲੋ ਭਾਈ, ਮੱਥਾ ਟੇਕਣ ਤੋਂ ਬਾਅਦ ਪਹੁੰਚ ਗਏ ਆਪਾਂ ਸ੍ਰੀ ਚਮਕੌਰ ਸਾਹਿਬ ਹੈ ਬਾਈ ਸ਼ਾਪ ਤੇ। ਹਾਂ ਬਈ,
ਹਾਂਜੀ।
ਕਿਹੜਾ ਸਿਲੈਕਟ ਹੈ?
ਆਹ ਵਾਲਾ।
ਹੈਂ,
ਆਹ ਵਾਲਾ।
ਦੇਖ ਲੈ,
ਆਹੀ ਹੈ।
ਮੈਨੂੰ ਨਾ ਕਹੀਂ ਫਿਰ ਪੰਮੋ ਵੀ ਇੱਥੇ ਉਂਗਲੀ ਮਾਰਦਾ। ਐ ਤੇਰੇ ਚਾਕਲੇਟ ਹੀ ਪਸੰਦ ਹੁੰਦਾ, ਆਹੀ ਕਰਦੇ ਵੀਰ। ਲੋ ਭਾਈ, ਪੂਰੀ ਬਰਫ਼ ਜਮਾਈ ਪਈ ਆ, ਠੰਡੇ ਫਰਿੱਜ ਚੋਂ ਕਢਵਾਏ ਆ। ਠੀਕ ਆ ਜਸ਼ਨ?
ਹਾਂ, ਹਾਂਜੀ।
ਉਹਦੇ ਪੰਮੂ ਨੇ ਚੱਕ ਲਿਆ ਹੈਂ, ਲਿਖਾ ਲੈ, ਪਰ ਕਿਆ ਲਿਖਾਉਣਾ?
ਹਾਂਜੀ। ਜਸ਼ਨਪ੍ਰੀਤ ਕੌਰ।
ਮੈਨੂੰ ਲੱਗਦਾ ਕਿਤੇ ਪੰਮੂ ਲਿਖਾਉਣਾ।
ਨਾ, ਪੰਮੂ ਦਾ ਤਾਂ ਲੰਘ ਲਿਆ।
ਹਾਂ, ਲੰਘ ਲਿਆ।
ਹਾਂਜੀ।
ਪੰਮੂ ਦੀਦੀ ਨੂੰ ਕਹ ਮੇਰਾ ਨਾਮ ਲਿਖਾ ਦੇ, ਕਹਿ ਦੇ।
ਨਹੀਂ, ਤੇਰਾ ਲੰਘ ਲਿਆ, ਤੇਰਾ ਮੈਂ ਉਦੋਂ ਲਿਖਾਇਆ ਤਾਂ।
ਹਾਂ, ਆਹ ਦੇਖ ਭਾਈ, ਆਏ ਤੈਂ ਲਿਖਾਇਆ ਤਾ, ਜਸ਼ਨ ਲਿਖਾਇਆ ਤਾ ਤੈਂ।
ਨਾ, ਮੈਂ ਤਾਂ ਪਰਮਵੀਰ ਲਿਖਾਇਆ ਤਾਂ ਪਰਮਵੀਰ ਦੇ ਬਰਥਡੇ ਨੂੰ।
ਪੰਮੂ ਕਰ ਲੈ ਮਿੰਨਤ ਮੁੰਨਤ ਕੇ ਲਿਖਾ ਦੇ ਮੇਰਾ ਨਾਂ।
ਨਾ, ਅੱਜ ਪੰਮੂ ਦਾ ਥੋੜੀ ਬਰਥਡੇ, ਮੇਰਾ ਏ।
ਹਾਂ ਪਰਮ, ਆ ਦੇਖ ਓਏ, ਦੇਖ ਤਾਂ ਮਠਿਆਈਆਂ ਹੈਂ ਕਿੰਨੀਆਂ ਕਿੰਨੀਆਂ ਵਧੀਆ ਹੈ।
ਹਾਂ। ਹਾਂਜੀ।
ਹਾਂ ਬਈ ਜਸ਼ਨ, ਲਓ ਭਾਈ। ਹਾਂ,
ਘਰੇ ਪਈ ਗਿਆ।
ਘਰੇ ਪਈ ਆ।
ਹਾਂਜੀ। ਅੱਛਾ।
ਦੇਖੋ ਬਾਈ, ਇਹਦੀ ਫੇਵਰੇਟ ਬਰਫੀ ਕਿਹੜੀ ਆ? ਇਹ ਹੈ ਤੇਰੀ ਫੇਵਰੇਟ? ਚੱਲ ਕੋਈ ਨਹੀਂ।
ਐਵੇਂ ਦੇਖਦੀ ਹੋ।
ਚੱਲ ਬਈ ਜਸ਼ਨ, ਲਿਖਾ ਕੇ ਲਿਖਾਉਣਾ।
क्या नाम है ठीक लिया? क्या नाम लिखना जी?
ਲਓ ਜੀ ਸਰ, ਇੱਧਰ ਪੁੱਛੋ ਜੀ।
ਜਸ਼ਨਪ੍ਰੀਤ ਕੌਰ।
ਜਸ਼ਨਪ੍ਰੀਤ ਕੌਰ।
ਜਸ਼ਨਪ੍ਰੀਤ ਲਿਖ ਦੋ
ਉਹ ਲਿਆਈ ਤਾਂ ਆਈ ਤਾਂ।
ਕਿ ਪਰਮ ਦਾ ਲਿਖਾਉਣਾ ਨਾ, ਉਹ ਦੇਖ ਲੈ।
ਨਹੀਂ, ਪੰਮੂ ਦਾ ਨਹੀਂ ਲਿਖਾਉਣਾ, ਇਹਦਾ ਲੰਘ ਲਿਆ, ਅੱਜ ਮੇਰਾ ਹੈ।
ਹਾਂ, ਅੱਛਾ, ਤੇਰਾ ਜਨਮ ਦਿਨ ਹੈ। ਚਲੋ ਭਾਈ ਠੀਕ ਹੈ।
ਹਾਂਜੀ, ਪੰਮੂ ਦਾ ਤਾਂ ਲੰਘ ਲਿਆ।
ਲੋ ਭਾਈ, ਬੈਠੇ ਆ ਬਾਹਰ, ਬਾਜ਼ਾਰ ਦੀ ਰੌਣਕ ਵੀ ਚੱਲੀ ਜਾਂਦੀ ਬਾਈ।
ਚਾਕਲੇਟ ਲਿਆ ਕੇ ਲੈ ਕੇ।
ਸ੍ਰੀ ਚਮਕੌਰ ਸਾਹਿਬ ਬਾਜ਼ਾਰ ਆ ਇਹ।
ਲੋ ਭਾਈ, ਹਾਂ ਜਸ਼ਨ, ਹੋ ਗਿਆ ਸਿਲੈਕਟ?
ਹਾਂਜੀ। ਹਾਂਜੀ।
ਆ ਪੰਮੂ ਦੇ ਨਾਲੇ ਨਾਲ ਹੈ। ਆਹ ਦੇਖੋ ਬਾਈ, ਪੰਜਾਬੀ ਡੱਕ ਲਾਈ ਫਿਰਦੇ ਆ। ਪੰਮੂ ਖਾ ਲਈ ਚਾਕਲੇਟ, ਬੜਾ ਤੇਜ਼ ਨਿਕਲਿਆ ਆ। ਜਸ਼ਨ ਖਾ ਰਹੀ ਆ ਹਲੇ। ਚਲੋ ਬਾਈ, ਬਾਈ ਬੰਦੇ ਹਟੇ ਨਹੀਂ, ਰਾਹ 'ਚ ਰੋਕ ਕੇ ਹੀ ਖੜ ਗਏ। ਹਾਂ ਬਈ, ਕੁਲਚਾ ਖਾਏ ਬਗੈਰ ਹਟਣਾ ਨਹੀਂ।
ਹਾਂਜੀ। ਨਹੀਂ ਜੀ। ਨਹੀਂ।
ਲਓ ਭਾਈ, ਕੇਕ ਲੈਣ ਤੋਂ ਬਾਅਦ ਕਹਿੰਦਾ ਕੁਲਚਾ ਖਾਣਾ। ਪੰਮੂ ਰਹਿਣ ਦੇ ਯਾਰ।
ਖਾਣਾ ਹੈ।
ਹੂੰ ਹੂੰ ਆਹ ਚੀਜ਼ ਆ ਬਾਈ ਕਹਿੰਦੇ। ਹਾਂ ਜਸ਼ਨ, ਇਹ ਚੀਜ਼ ਪਰ ਮਾਰਦੇ ਰਹੇ
ਹਾਂਜੀ। ਹਾਂਜੀ।
ਹੈਂ।
ਹਾਂਜੀ।
ਹਾਂ ਪਰਮ,
ਹਾਂਜੀ।
ਪਰਮ ਨੂੰ ਰਹਿਣ ਦਿੰਦੇ ਆ। ਹੂੰ ਚਲੋ ਬਾਈ, ਚੱਲੀ ਜਾਂਦੇ ਕੰਮ। ਬੱਚੇ ਖੁਸ਼ ਰਹਿਣ ਮੇਰੇ ਦੋਹੇ, ਸਾਰਿਆਂ ਦੇ ਬੱਚੇ ਖੁਸ਼ ਰਹਿਣ। ਜਸ਼ਨ ਵੀਰ ਜੀ ਨੂੰ ਛੁੱਟੀ ਦਵਾਈ ਤਾਂ ਦੇਖ ਲੈ, ਮੱਥਾ ਟਿਕਾਇਆ, ਇੰਨਾ ਕੁ ਖਿਲਾਇਆ, thank you ਫੇਰ ਨਹੀਂ ਕਰਦਾ।
ਬਸ ਅਗਲੇ ਸਾਲ ਜਦੋਂ ਇਹਦਾ ਬਰਥਡੇ ਆਉਣਾ, ਮੈਂ ਵੀ ਨਾਲ ਹੀ ਜਾਊਂਗੀ।
ਨਾਲੇ ਨਾਲ।
ਹਾਂਜੀ।
ਚੱਲ ਠੀਕ ਆ ਬਾਈ, ਗੁਰਦੁਆਰਾ ਸਾਹਿਬ ਤੇ ਘਰ ਆ ਗਿਆ, ਇੱਧਰ ਮਿਲੋ ਬਾਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨਾ ਤੇਰੀ ਪੱਕੀ ਲੋਕੇਸ਼ਨ ਆ ਉਰੇ?
ਹਾਂਜੀ, ਸ਼ੀਸ਼ਾ ਸ਼ੂਸ਼ਾ ਹੀ ਕਮਰੇ 'ਚ ਟਕਾਇਆ ਵਾ ਇੱਥੇ, ਫਿਰ ਇੱਥੇ ਸਿਰ ਸੁਰ ਬਾਹ ਹੁੰਦਾ ਹੈ ਜੀ।
ਹਾਂ।
ਅੱਜ ਹੈਗਾ ਜੀ ਆਪਣੀ ਬੇਟੀ ਦਾ ਜਨਮ ਦਿਨ ਜਸ਼ਨ ਦਾ, ਤੇ ਭੈਣ ਰਾਈਆਂ ਆ ਰਹੀਆਂ ਜੀ ਭੁਖੜੀ ਵਾਲੇ।
ਹੂੰ ਕਰ ਲਿਆ ਫੋਨ? ਕਿੱਥੇ ਆ?
ਹਾਂਜੀ, ਰਾਤ ਕਰਤਾ ਦਾ ਫੋਨ।
ਹੂੰ
ਮੈਂ ਤਾਂ ਕਹੀ ਸੀ ਵੀ ਰਾਤ ਰਹਿ ਜਿਓ, ਪਰ ਉਹ ਕਹਿੰਦੇ ਵੀ ਰਾਤ ਦੇ ਖਾਣੇ ਪਰ ਜਾਣਾ, ਤਾਂ ਕਹਿੰਦੇ ਵੀ ਰਾਤ ਦਾ ਤਾਂ ਔਖਾ ਮੱਝਾਂ ਕਰਕੇ ਉਹਨਾਂ ਦਾ, ਵੀ ਚਲੋ ਦਿਨ ਦਿਨ ਅਸੀਂ ਆ ਜੂਗੀਆਂ।
ਹੂੰ ਹੂੰ
ਹੁਣ ਬਸ ਪਹੁੰਚਣੇ ਵਾਲੇ, ਘੰਟਾ ਡੇਢ ਘੰਟਾ ਹੋ ਗਿਆ ਤੁਰਿਆਂ ਨੂੰ, ਵੀ ਆਉਣੇ ਵਾਲੇ ਹੀ ਆ ਹੁਣ।
ਹੂੰ
ਬੁਲਾਏ ਤਾਂ ਪਰਮ ਦੇ ਬਾਡੇ ਨੂੰ ਵੀ, ਤੇ ਫਿਰ ਮੱਝਾਂ ਕਰਕੇ ਸਰਦਾ ਨਹੀਂ ਉਹਨਾਂ ਦਾ। ਕੁਛ ਬੇਟੀ ਦੇ ਪੈਰ 'ਤੇ ਸੱਟ ਵੱਜੀ ਤੀ ਉਹਨਾਂ ਦੇ।
ਉਹਨੇ ਵੀ ਮੁੜ ਜਾਣਾ ਨਾਲ।
ਨਹੀਂ, ਬੇਟੀ ਨੂੰ ਤਾਂ ਰੱਖ ਲੂੰਗੇ ਜੇ ਸਰਦਾ ਹੋਇਆ, ਕਿਉਂਕਿ ਭੈਣ ਦਾ ਹੱਥ ਪਈਆਂ ਵੀ ਨੇ ਮੱਝਾਂ, ਵੀ ਭਾਣਜੀ ਤਾਂ ਚਲੋ ਵੀ ਪੈਰ ਦੀ ਸੱਟ ਕਰਕੇ ਵੀ।
ਅੱਛਾ, ਹਾਂ, ਅੱਛਾ, ਭੈਣ ਦਾ ਔਖਾ ਨਾ।
ਹਾਂਜੀ, ਭੈਣ ਦਾ ਔਖਾ ਏ। ਜੇ ਇੱਕ ਵਾਰ ਕਹਿ ਕੇ ਦੇਖ ਲੂੰਗੇ, ਜੇ ਭਾਣਜੀ ਮੰਨੇ ਚਲ ਫਿਰ ਕੱਲ ਨੂੰ ਛੱਡ ਆਉਂਗੇ, ਇੱਕ ਰਾਤ ਰੱਖ ਲੂੰਗੇ।
ਨਾ ਤੂੰ ਇੰਨੀ ਖੁਸ਼ ਕਾਹਤੇ ਆ?
ਖੁਸ਼ ਤਾਂ ਹੋਣਾ ਹੀ ਹੈ ਜੀ, ਇੱਕ ਤਾਂ ਬੇਟੀ ਦਾ ਜਨਮ ਦਿਨ ਆ ਜੀ, ਤੇ ਦੂਜਾ ਭੈਣਾਂ ਵੀ ਆ ਰਹੀਆਂ ਏ।
ਚੱਲ
ਇੱਕ ਤਾਂ ਆਈ ਹੋਈ ਉਹ ਹੈਗਾ ਛੋਟੀ ਦਾ, ਤੇ ਅੱਜ ਬੜੀ ਨੇ ਵੀ ਆ ਜਾਣਾ।
ਚਲੋ ਠੀਕ ਆ ਭਾਈ, ਰੌਣਕ ਲੱਗੀ ਪਈ।
ਬਹਾਨੇ ਨਾਲ ਕਹਿ ਦਿੰਦੇ ਵੀ ਮੇਲੇ ਗਿੱਲੇ ਜਿਹੇ ਹੋ ਜਾਣੇ ਆ, ਵੀ ਭੈਣਾਂ ਨਾਲੇ ਰੌਣਕਾਂ ਏ ਜੀ ਘਰ।
ਹੂੰ ਰੌਣਕ ਲੱਗੀ ਪਈ ਹੈ ਨਾ, ਨਿਆਣੇ ਦੇ ਲੈ ਕੇ ਕਹਿਣ ਠੱਪੀ ਦੇ ਫਿਰਦੇ।
ਹਾਂਜੀ ਹਾਂਜੀ।
ਮੱਥਾ ਟੇਕਿਆ ਸੀ। ਲੋ ਬਾਈ, ਭਾਈ ਭੈਣ ਦੀ ਡੀਕ ਚ ਆ ਹੁਣ ਤਿਆਰੀ ਕਰ ਲੈ ਬਸ, ਫਿਰ ਜਦੇ ਕੇਕ ਕੱਟ ਦੇਣਾ।
ਹਾਂਜੀ ਹਾਂਜੀ, ਬਸ ਤਿਆਰ ਆ ਜੀ ਸਮਾਨ ਤਾਂ ਸਾਰਾ ਹੀ।
ਬਸ ਰੋਟੀ ਰੂਟੀ ਵੀ ਤਿਆਰ ਆ?
ਰੋਟੀ ਭੈਣ ਨੇ ਜੀ ਫੋਨ ਕਰਤਾ ਤਾ ਰਾਤ ਵੀ ਮੇਰਾ ਹੋ ਕੇ ਹਟਿਆ, ਗਲ ਖਰਾਬ, ਗਲ ਖਰਾਬ, ਵੀ ਕੋਈ ਬਹੁਤੇ ਵੀ ਸਿੰਪਲ ਰੋਟੀ ਖਾਣੀ ਅਸੀਂ, ਵੀ ਕੋਈ ਤਲਿਆ ਛਲਿਆ ਨਾ ਬਣਾਈ ਪੂੜੀਆਂ ਪਾਈਆਂ, ਵੀ ਸਿੰਪਲ ਰੋਟੀ ਖਾਣੀ ਆ, ਤੇ ਉਹਨਾਂ ਨੂੰ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਿਲਾਉਂਗੇ ਅੱਜ ਘੀ ਪਾ ਕੇ।
ਹੂੰ। ਚਲ ਠੀਕ ਆ, thank you, ਧੰਨਵਾਦ ਤੇਰਾ। ਲੋ ਬਾਈ, ਸ਼ਾਬਾਸ਼ ਦੇ ਦੇਵਾਂ ਮੈਂ ਇਹਨੂੰ ਉਹ ਬੱਲੇ ਕੁੱਕੂ ਸਾਹਿਬ।
ਮਾਹਾਂ ਦੀ ਦਾਲ ਨਾਲ ਵੀ ਮੇਲ ਹੈ ਜੀ ਮੱਕੀ ਦੀ ਰੋਟੀ ਦਾ। ਦਾਲ ਬਣਾਤੀ ਇੱਕ ਮਾਹਾਂ ਦੀ ਤੇ ਇੱਕ ਸਾਗ ਕਰਤਾ ਵੀ ਪ੍ਰਸ਼ਾਦਾ ਹਲੇ ਗਰਮ ਗਰਮ ਤਾਰ ਕੇ ਦੇ ਦੇਣਾ।
ਚੱਲ ਠੀਕ ਆ।
ਹੁਣ ਵੇਟ ਕਰ ਰਹੀ ਹਾਂ ਜੀ, ਤਾਂ ਹੀ ਸਿਰ ਸੁਰ ਵਾਹ ਕੇ ਹਟੀ ਹਾਂ ਹੁਣ ਉਰੇ ਉੱਪਰ ਸਾਰਾ ਕੰਮ ਪਿਆ ਹੀ ਹੈ।
ਚੱਲ ਬਾਕੀ ਸਾਡਾ ਘੰਟਾ ਡੇਢ ਘੰਟਾ ਲੱਗ ਗਿਆ ਉੱਥੇ ਗੁਰਦੁਆਰਾ ਸਾਹਿਬ ਵਿਖੇ ਬੈਠ ਕੇ ਆਏ ਅਸੀਂ।
ਹਾਂਜੀ, ਇੰਨਾ ਕੁ ਟਾਈਮ ਤਾਂ ਫਿਰ ਲੱਗੇ ਜਾਂਦਾ ਗੁਰੂ ਘਰ, ਫਿਰ ਜਾਣ ਦਾ ਵੀ ਤਾਂ ਹੀ ਫਾਇਦਾ ਜੀ, ਥੋੜਾ ਜਿਹਾ ਬੈਠ ਕੇ ਉਹ।
ਹਾਂ, ਬੈਠ ਕੇ ਆਏ। ਚੱਲ ਠੀਕ ਹੈ ਫਿਰ, ਓਕੇ। ਲੋ ਭਾਈ ਭੈਣ ਦੇ।
ਵੈਸੇ ਪਰਮ ਅੜਦਾ ਤਾ ਜੀ ਅੱਜ ਵੀ ਛੁੱਟੀ ਕਰਨੀ ਆ ਮੈਂ ਜਨਮ ਦਿਨ। ਜਸ਼ਨ ਨੇ ਕਿਹਾ ਨਹੀਂ ਹੈਗਾ ਵੀ ਮੈਂ ਛੁੱਟੀ ਕਰੂੰਗੀ, ਉਹ ਕਹਿੰਦੀ ਮੈਂ ਜਾਣਾ ਆਪਣੇ ਫਰੈਂਡ ਨਾਲ ਚੋਕਲੇਟਾਂ ਵੰਡਣੀਆਂ।
ਹਾਂ, ਉਹ ਦੇ ਆਈ।
ਉਹ ਗਈ ਤੀ, ਪਰਮ ਕਹਿੰਦਾ ਮੈਂ ਛੁੱਟੀ ਮਾਰਨੀ ਆ, ਪਰ ਫਿਰ ਵੀ ਭੇਜਤਾ 2-3 ਘੰਟੇ। ਮੈਂ ਚਲੋ ਫਿਰ ਕੰਮ ਕੁਮ ਜਿਹਾ ਕਰਕੇ ਜਾਊਗਾ।
ਬਸ ਠੀਕ ਆ, ਹੁਣ ਅਸੀਂ ਛੁੱਟੀ ਕਰਾ ਲਿਆ। ਤੂੰ ਆਪਣਾ ਕੰਮ ਲਾ ਜਾ ਆਪਣਾ, ਤੇਰੀ ਤਿਆਰੀ ਆ ਬਸ।
ਹਾਂਜੀ, ਹੋਰ ਤਾਂ ਸਾਰਾ ਕੁਝ ਤਿਆਰ ਆ।
ਭੈਣ ਦੀ ਬਾਈ ਉਡੀਕ ਹੋ ਰਹੀ ਆ, ਚਲੋ ਮਿਲਦੇ ਆ ਭੈਣ ਦੇ ਨਾਲ ਹੀ। ਲੋ ਭਾਈ ਜਿਹਦੀ ਉਡੀਕ ਤੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਡੀ ਬੜੀ ਭੈਣ ਆ ਗਈ। ਭੈਣ ਮੈਨੂੰ ਐਂ ਦੱਸ ਵੀ ਪਰਮ ਦੇ ਜਨਮ ਦਿਨ ਨੂੰ ਆ ਨਹੀਂ ਹੋਇਆ ਹਨਾ?
ਹਾਂਜੀ।
ਇੱਧਰ ਭਾਣਜੀ ਨੂੰ ਮਿਲੋ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਭਾਈ ਐਕਟਿਵਾ ਪਰ ਆਉਂਦੇ ਆਉਂਦੇ ਹੀ ਥੱਕ ਗਏ, ਇਹਨਾਂ ਦਮ ਟੁੱਟ ਗਿਆ। ਹਾਂ ਹਾਂ ਵੀ
ਪਰ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਠੀਕ ਆ, ਇੰਨਾ ਥੱਕ ਗਏ।
ਹਾਂ ਠੀਕ ਆ। ਥੱਕਾ ਵੀ ਕਿਤੇ ਬਿਮਾਰ ਆ ਬਾਈ।
ਇੱਧਰ ਹੀ ਦਿਖਾ ਦੇ ਬੱਚਾ ਪਾਰਟੀ।
ਉਹ ਉੱਥੇ ਬੱਚਾ ਵੱਲ ਸਤਿ ਸ਼੍ਰੀ ਅਕਾਲ ਬੁਲਾ ਦੇ। ਚੱਲ
ਨਹੀਂ ਹੁਣ ਤਾਂ ਗਈ ਜਿੱਥੇ ਮੈਂ।
ਚੱਲ ਕੋਈ ਨਹੀਂ, ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ। ਇਹਦੇ ਸੱਟ ਵੱਜੀ ਦੀ, ਪੈਰ ਠੀਕ ਆ ਪੁੱਤਰ ਹੁਣ?
ਹਾਂਜੀ।
ਲੋ ਭਾਈ ਪੈਰ, ਹਾਂ
ਇਹ ਵੀ ਲੈ ਗਏ ਵੀ।
ਲੈ ਸਤਿ ਸ਼੍ਰੀ ਅਕਾਲ ਬੁਲਾ ਦੇ। ਚਲੋ ਬਈ, ਹੈਂ ਬੁਲਾ ਦੇ ਸਤਿ ਸ਼੍ਰੀ ਅਕਾਲ। ਇਹ ਲੈ ਬਈ ਕੁੜੀ ਜਾ ਕੇ।
ਸਤਿ ਸ਼੍ਰੀ ਅਕਾਲ ਬੋਲੀਏ।
ਅੱਛਾ ਸਤਿ ਸ਼੍ਰੀ ਅਕਾਲ। ਚਲੋ ਚਲੋ ਅੰਦਰ ਨੂੰ, ਗੇਟ ਪਰੇ ਘੇਰ ਕੇ ਖੜ ਗਈਆਂ ਹੈਂ। ਲੋ ਭਾਈ ਥੱਕ ਜਾਂਦੇ ਆ ਬਾਈ। ਕਿੰਨਾ ਹਰਮਨ ਪੈ ਜਾਂਦਾ? 60 ਕਿਲੋਮੀਟਰ ਤਾਂ ਹੈਗਾ ਪਿੰਡ।
ਹਾਂਜੀ।
60 ਤੋਂ ਜ਼ਿਆਦਾ ਹੀ ਹੋਊਗਾ, ਠੀਕ ਨੀ? ਲੋ ਭਾਈ ਬੰਦੇ ਥੱਕ ਤਾਂ ਜਾਂਦਾ ਹੀ ਹੈ। ਹੈਂ 60 ਕਿਲੋਮੀਟਰ ਤਾਂ ਹੈਗਾ ਹੀ ਹੈ, 30 35 ਕਿਲੋਮੀਟਰ ਤੱਕ
ਘੰਟਾ ਡੇਢ ਘੰਟਾ ਲੱਗ ਜਾਂਦਾ ਹੈ, ਡੇਢ ਦੋ ਘੰਟੇ।
ਬਸ ਫਿਰ 2 ਘੰਟੇ। 60 ਕਿਲੋਮੀਟਰ ਤਾਂ ਹੈਗਾ ਏ, 60 ਤੋਂ ਜ਼ਿਆਦਾ ਹੋਊਗਾ, ਘੱਟ ਨਹੀਂ ਹੋਊਗਾ, ਠੀਕ ਨੀ? ਲੋ ਭਾਈ ਰੌਣਕ ਮੇਲਾ। ਲੈ ਬਾਈ ਹਰਜੀਤ ਪਾਣੀ ਲਿਆ। ਚਲੋ ਅੰਦਰ ਨੂੰ, ਚਲੋ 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 ਹਿੰਮਤ ਨਾਲ। ਲੋ ਭਾਈ ਇੱਧਰ ਬੈਠਾ ਸਾਡਾ ਬੰਦਾ, ਮਿਲੋ ਜੀ।
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਹਾਂ ਬਈ ਠੀਕ ਆ।
ਹਾਂ, ਵਧੀਆ।
ਲੈ ਭਾਈ
ਪੰਮੂ, ਤੂੰ ਤਾਂ ਸਕੂਲ ਗਿਆ ਪਤਾ ਕੌਣ ਲਿਆ ਤੈਨੂੰ?
ਦੱਸ ਦੇ ਕੌਣ ਲੈ ਹੈਂ, ਕੌਣ ਲੈ ਪਾਪਾ?
ਵੈਨ ਪਰ ਨਹੀਂ ਆਇਆ।
ਲੈ ਕਹਿੰਦਾ ਪਾਪਾ ਲੈ ਆਇਆ। ਹੈਂ? ਹਾਂ ਦੱਸ
ਗੁੜੀਆ।
ਗੁੜੀਆ ਲੈ ਇੱਧਰ ਨੂੰ ਦਿਖਾਈ, ਇਹ ਆਏ ਆਏ ਮੂੰਹ ਦਿਖਾਈ ਗੁੜੀਆ ਦਾ, ਫੜ ਲੈ ਇੱਥੇ ਫੜ ਲੈ, ਇਹ ਦਿਖਾਈ ਆਏ ਦਿਖਾਈ, ਉਹ ਬੱਲੇ ਫੜ ਲੈ ਕਰੇ। ਹਾਂ ਨੱਚ ਕੇ ਦਿਖਾਣਾ।
ਚਲੋ ਬਈ, ਆਹ ਆਏ ਬਾਈ ਬੰਬੇ ਵਾਲਾ ਡਾਂਸ ਦੇਖ ਲਓ ਇੱਧਰ, ਕੱਲੀ ਉਹ ਡਾਂਸ ਕਰ ਰਹੀ ਹੈ ਲੈ। ਚਲੋ ਠੀਕ ਹੈ। ਹਾਂ ਬਈ ਸਰਦਾਰਨੀ ਲੈ ਖੁਸ਼ੀ ਹੋਈ ਫਿਰਦੀ ਹੈ ਕੱਲੀ ਉਹ।
ਹਾਂਜੀ, ਭੈਣ ਆਈ ਆ ਜਸ਼ਨ ਦੇ ਜਨਮ ਦਿਨ ਵਾਸਤੇ ਤੇ ਛੋਟੀ ਭੈਣ ਨੂੰ ਮਿਲਣ ਵਾਸਤੇ, ਦੂਈ ਬੰਬੇ ਵਾਲੀ ਨੂੰ, ਨਾਲੇ ਜੈਸਮੀਨ ਬੇਟੀ ਦੇਖਣ।
ਹੈਂ ਹਾਂ ਹਾਂ।
ਕਈ ਕੰਮ ਕਰਨੇ ਆ।
ਅੱਛਾ, ਕਈ ਕੰਮ ਕਰਨੇ ਆ, ਬਹੁਤ ਖੁਸ਼ ਹੈ ਫਿਰ ਤਾਂ ਅੱਜ।
ਹਾਂਜੀ। ਹਾਂਜੀ ਹਾਂ, ਉਹੀ ਹੈ ਨਾ ਮੰਮੀ ਕੋਲ।
ਇੱਧਰ ਦੇਖੀਆਂ ਪਿੱਛੇ ਕੌਣ ਲੁਕ ਮਚਈਆ ਖੇਲ ਰਿਹਾ, ਠੀਕ ਨੀ ਨਾ? ਉਹ ਜਸ਼ਨ ਨੇ ਪਰਸ ਪੁਰਸ ਜੇ ਕਿੱਥੇ ਰੱਖੇ ਵੇ ਕੱਢ ਕੇ, ਤੇਰੇ ਪਏ ਆ ਉਹ।
ਨਹੀਂ, ਭੈਣ ਭਰਾਂ ਦੇ ਹੀ ਆ ਜੀ, ਭੈਣ ਭਰਾਂ ਦੇ ਹੀ ਆ।
ਹੈਂ? ਅੱਛਾ ਚਲੋ ਠੀਕ ਆ ਬਾਈ। ਲੋ, Happy birthday to you, happy birthday to you, happy birthday to you, happy birthday to you.
ਜਸ਼ਨ।
ਲੈ ਬਾਈ,
ਤੇ ਵੀ ਲੈਣਾ।
ਤੇ ਮਾਮੇ ਪੂਰਾ ਉਹ ਪੀਸ ਖਿਲਾ ਦੋ।
ਆਹਾ ਮਾਮੇ ਨੇ ਪੂਰਾ ਪੀਸ ਕਿੱਥੇ ਖਿਲਾਉਣਾ ਏ? ਇਹ ਆ ਲੈ ਚਾਚੇ ਦਾੜੀ ਹੈ।
ਪੰਮੂ ਕੋਲ ਚੱਲੇ, ਪੰਮੂ ਕੋਲ ਗਿਆ ਪੂਰਾ।
ਹਾਂ ਨਾ ਨਾ, ਚੱਕ ਲੋ ਹਰਪ੍ਰੀਤ।
ਦੇਖ ਲੈ, ਠੀਕ ਹੈ ਕਿਤੇ ਪੂਰਾ ਖਿੱਚਦੀ ਹੈ ਕਹਿੰਦੀ ਮੈਨੂੰ ਵੀ।
ਹੈਂ? ਅੱਛਾ ਹਾਂ,
ਹਾਂ, ਜਾਨ ਹੈਗੀ ਹੈਗੇ। ਤੁਹਾਨੂੰ ਮਿਲ ਗਿਆ ਨਾ।
ਲਓ ਭਾਈ, ਆ ਸ਼ਗਨ ਕਿੱਧਰ ਦੇਤਾ? ਜਨਮ ਦਿਨ ਤਾਂ ਕਿਸੇ ਹੋਰ ਦਾ, ਤੂੰ ਸ਼ਗਨ ਕਿੱਧਰ ਦਿੰਦੀ ਐ?
ਸਾਰੇ ਨਾਲ ਤੇ ਜ਼ਿਆਦਾ ਮਿਲਿਆ।
ਕੋਈ ਗੱਲ ਨਹੀਂ, ਚਲੋ ਆ ਜਾਓ, ਆ ਜਾਓ ਅੰਦਰ ਚੱਲੀਏ, ਆ ਜਾਓ, ਉੱਠਿਆ ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ ਵੀ ਜਨਮ ਦਿਨ ਇੱਕ ਦਾ ਤਾਂ ਖੁਸ਼ ਸਾਰੇ ਕਰਤੇ।
ਕੋਈ ਨਾ ਫਿਰ ਨਿਆਣੇ ਖੁਸ਼ ਚਾਹੀਦੇ
ਆਹ ਦੇਖ ਲੈ, ਕਰਤੀ ਗੱਲ ਉਹੀ।
ਨਿਆਣੇ ਖੁਸ਼ ਚਾਹੀਦੇ ਮਹਾਰਾਜ ਕਹਾਂ ਦੇ ਭੇਜ ਦੋ।
ਇਹਨੂੰ ਲੈ ਜਾ ਬਾਈ, 15-20 ਦਿਨ ਲਵਾ ਲਾ, ਵਿਆਹ ਵਿਆਹ ਰੱਖ ਲੈ, ਠੀਕ ਆ।
ਸਾਨੂੰ ਤਾਂ ਕੰਮ ਬੰਦਾ ਸਾਹਮਣੇ ਸਾਹਮਣਾ ਚਾਹੀਦਾ। ਮੈਂ ਸੋਚੂੰਗਾ, ਮੈਂ ਸੋਚੂੰਗਾ ਸਾਡੀ
ਲੈ ਬਾਈ ਦੱਸ ਚਲੂਗਾ।
ਮੈਂ ਸਾ
ਲੋ ਭਾਈ, ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ। ਹਾਂ ਵੀ ਸਰਦਾਰਨੀ, ਤੂੰ ਇੱਧਰ ਭੱਜੀ ਫਿਰਦੀ ਏ, ਖੁਸ਼ੀ ਹੋਈ ਪਈ ਅੱਜ।
ਹਾਂਜੀ।
ਹਾਂ ਬਹੁਤ ਬਣਾ ਲਵਾ।
ਹਾਂ
ਨਹੀਂ ਤਾਂ ਤੁਸੀਂ ਦੱਸੋ ਸਾਗ ਨਾਲ।
ਨਹੀਂ, ਕਣਕ ਦੀ ਖਾ ਲੂੰਗਾ।
ਮੇਰੀ ਸੁਣ ਲੈ ਗੱਲ, ਉਹਨੇ ਕਿਹਾ ਤੈਨੂੰ ਕਣਕ ਦੀ ਰੋਟੀ ਬਣਾ ਲੈ ਵੀ ਗਰਮੀ ਬਹੁਤ ਆ, ਰੋਟੀ ਸਾਗ ਨਾਲ ਮੱਕੀ ਦੀ ਉਹ ਜੱਚਦੀ ਆ,
ਹਾਂਜੀ। ਹਾਂਜੀ, ਮੈਂ ਤਾਂ ਆਈ ਉਹ ਮੈਂ ਪੁੱਛਣ ਆਈ ਸੀ, ਮੈਂ ਕਈ ਖਾਂਦੇ ਨਹੀਂ ਨਾ।
ਨਹੀਂ ਤੂੰ ਕਣਕ
ਨਹੀਂ, ਕੋਈ ਨਹੀਂ ਜੀ, ਮੈਂ ਹੁਣ ਤਾਰ ਦਾਂਗੀ ਗਰਮ ਗਰਮ।
ਖਾਣੀ ਪੈਣੀ ਆ ਭਾਈ। ਹਾਂ ਮੈਂ ਮੱਕੀ ਦੀ ਰੋਟੀ ਸਾਗ ਨਾਲ ਚੱਲੂਗੀ। ਪੰਮੂ ਕਹਿ ਦੇ ਬੂਆ ਨੂੰ ਕਿ ਖਾ ਲੈ ਹੁਣ, ਕਹੀਂ ਮੜਾ ਜਾਂ ਕਹੀਂ ਕਿ ਖਾ ਲੈ ਯਾਰ।
ਕੋਈ ਤਲੀ ਹੋਈ ਕੋਈ ਚੀਜ਼ ਨਾ ਬਣਾਈ, ਠੀਕ ਨਹੀਂ ਬਈ?
ਹਾਂ
ਨਹੀਂ, ਬੰਦ ਕਰ ਮੈਂ ਤਲੀ ਹੋਈ ਕੋਈ ਚੀਜ਼ ਨਾ ਬਣਾਈ।
ਨਾ ਠੀਕ ਹੈ, ਪਰ ਇੱਕ ਗੱਲ ਹੈ ਭੈਣ, ਤੇਰਾ ਤਾਂ ਹਰਮਨ ਆਈ ਹੈ, ਪਰ ਜਦ ਗੋਲੇ ਨੇ ਆਉਣਾ ਹੁੰਦਾ ਇਹ 2 ਦਿਨ ਪਹਿਲਾਂ ਹੀ ਹੋ ਜਾਂਦਾ ਇਹਨੂੰ।
ਕਾ ਮੈਂ ਦੱਸ
ਪਤਾ ਨਹੀਂ ਕਾਹਦੇ ਫਿਰ ਕਹਿੰਦੀ ਮੈਂ ਕਚੌਰੀਆਂ ਬਣਾਉਣੀਆਂ, ਮੇਰੇ ਭਾਣਜੇ ਦੀ ਪਸੰਦ ਆ।
ਮੈਂ ਪੁੱਤ ਖਾਂਦੀ ਨਹੀਂ ਕੇਕ।
ਹਾਂ ਮਾੜਾ ਜਿਹਾ ਲੈ ਲੈ, ਕੋਈ ਨਹੀਂ, ਲੈ ਕਰ ਦੇ, ਜਸ਼ਨ ਦਾ ਜਨਮ ਦਿਨ ਹੈ।
ਫਿਰ ਉਰੇ ਆ ਜੇ ਨਹੀਂ ਹਟਣਾ ਤਾਂ। ਨਹੀਂ, ਮੈਂ ਤਾਂ ਅਭੀ ਬਾਬਾ ਨੂੰ ਪੁੱਛ ਲਾ ਹਰਮਨ ਲਿਆਉਂਦੇ।
ਹੂੰ ਲੈ
ਮੈਂ ਤਾਂ ਖਾਂਦੀ ਨਹੀਂ ਕਦੇ, ਮੈਂ ਤਾਂ ਕੁੜੀ ਨਾਲ ਖਾਣਾ।
ਆ ਦੀਦੀ ਜੀ ਤੁਹਾਡਾ।
ਲੋ ਵੀ ਭਾਣਜੀ, ਮੈਨੂੰ ਐਂ ਗੱਲ ਦੱਸ, ਐਕਟਿਵਾ ਵਧੀਆ ਚੱਲਦੀ ਹੈ?
ਹਾਂਜੀ, ਬਹੁਤ ਵਧੀਆ ਚੱਲਦੀ।
ਵਧੀਆ ਫੀਚਰ ਆ ਉਹਦੇ 'ਚ ਹੈ ਨਾ। ਹੁਣ ਚੋਰੀ ਵੀ ਨਹੀਂ ਹੋ, ਇੱਕ ਹੋਰ ਵੀ ਹੈ, ਚੋਰੀ ਵੀ ਨਹੀਂ ਹੋ ਸਕਦੀ ਉਹ।
ਟੌਪ ਮਾਡਲ ਹੈ ਨਾ।
ਲਓ ਭਾਈ, ਸਾਡੀ ਗੁੜੀਆ ਰਾਣੀ ਨੇ ਐਕਟਿਵਾ ਲੱਤੀ ਆ ਵੀ ਵਧੀਆ ਵਧੀਆ ਐਨ ਆਰਾਮ ਨਾਲ ਆਉਣਾ, ਠੀਕ ਨੀ? ਲੈ ਬਾਈ, ਬਹਿ ਜਾ ਪੁੱਤਰਾ, ਕੁਰਸੀ ਲਿਆਵਾਂ? ਲਓ ਬਾਈ, ਉਧਰ ਅੰਦਰ। ਹਾਂ, ਉਹ ਬੱਲੇ, ਦੋ ਦੀਦੀਆਂ ਤਾਂ ਇੱਧਰ ਬੈਠੀਆਂ ਆ। ਦੇਖੋ ਬਾਈ ਦੀ ਆ ਗੁੱਡੀ ਪਈ ਹੈ। ਹਾਂ, ਸਵਾਦ ਹੈ। ਉਹ ਬਾਡੇ ਵਾਲਾ ਗਿਰ ਗਿਆ। ਚੱਲ ਕੋਈ ਨਹੀਂ, ਬੱਚੇ ਆ। ਹਾਂ ਭਲਵਾਨ, ਦੇਖੀ, ਉਹ ਦੇਖੋ ਬਾਈ।
ਆਈਸਕ੍ਰੀਮ ਲੈ ਕੇ ਆ ਗਿਆ ਹੈ। ਮੈਂ ਆਈਸਕ੍ਰੀਮ ਕਰਾ। ਉਧਰ ਨੂੰ ਹੋ ਚਲੋ।
ਹਾਂ ਬੱਲੇ, ਆਪਣਾ ਬਰਥਡੇ ਆਪ ਹੀ ਕੇਕ ਦੇਖ ਲਓ। ਲੈ ਬਾਈ, ਆ ਦੇਖਿਓ। ਹਾਂ
ਬੂਆ ਜੀ ਨੇ ਪਾ ਕੇ ਦਿੱਤਾ।
ਜ਼ਿਆਦਾ ਹੈ, ਹੋਰ ਲੈ ਲਿਓ ਪੁੱਤ। ਹਾਂ ਠੀਕ ਆ, ਲਓ ਖੁਸ਼ ਰਹੋ। ਧੀਆਂ ਬਾਈ ਜਿਹਦੇ ਘਰ ਆ ਉਹਦਾ ਰਾਜ ਹੀ ਹੈ, ਜਿਨ੍ਹਾਂ ਦੇ ਘਰ ਧੀਆਂ ਹੈ, ਠੀਕ ਨੀ? ਹਾਂ ਬਈ, ਹੈਂ?
ਰੋਟੀ ਦਾ ਟਾਈਮ ਹੋ ਗਿਆ ਜੀ।
ਹਾਂ ਠੀਕ ਆ ਬਾਈ, ਭੈਣ ਨੂੰ ਕਹਿੰਦੀ ਇਹ ਪ੍ਰਸ਼ਾਦਾ ਦੇਣਾ। ਠੀਕ ਨੀ? ਹਾਂ ਠੀਕ ਹੈ, ਚੱਲ ਰਿਹਾ ਕੰਮ। ਸਾਗ ਸੂਗ ਕਰਦੇ ਗਰਮ, ਠੀਕ ਨੀ?
ਹਾਂਜੀ ਹਾਂ।
ਆਪਣਾ ਨਾਲ ਦੀ ਲੈ ਹੈਪੀ, ਮੈਨੂੰ ਵੀ ਦੇ ਦੇ, ਕੌਲੀ ਚ ਪਾ ਕੇ ਦੇ, ਕੌਲੀ ਚ। ਹਾਂ ਤੂੰ ਲਈ ਫਿਰਦਾ ਸ਼ਾਇਦ। ਅੱਛਾ ਬਾਈ, ਖੰਘ ਹੋਈ ਵੀ ਇਹਨੂੰ। ਚਲੋ ਬਾਈ ਠੀਕ ਆ, ਸਾਰੇ ਖੁਸ਼ ਰਹਿਣ। ਲਓ ਬਾਈ, ਵਾਹ ਵਾਹ, ਪੰਜਾਬੀਆਂ ਦਾ ਖਾਣਾ। ਇਹ ਦੇਸੀ ਘੀ ਪਾ ਭਾਈ, ਸਰਦਾਰਨੀ ਹੈ। ਹਾਂ ਮਿੱਠਾ ਮੁੱਠਾ ਬਣਾ ਦਿੰਦੇ ਕੋਈ,
ਕਹਿੰਦੇ ਬੀਬੀ ਬਾਜੂ ਮਿੱਠੇ ਤੇ ਰੋਗ ਸਰਦਾ।
ਮਿੱਠਾ ਤਾਂ ਬਣਾ ਲੈਣ ਦੇ ਕੋਈ। ਹਾਂ ਲਓ ਬਾਈ, ਦੇਸੀਆਂ ਦਾ ਖਾਣਾ। ਆ ਵੇ ਜਸ਼ਨ,
ਹਾਂਜੀ, ਮੈਂ ਇਹਨੂੰ ਮਨਾ ਕਰ ਦੋ, ਕੁਛ ਨਾ ਭਾਈ ਖਾਣਾ ਨਹੀਂ।
ਦੇਖ ਤੇਰਾ ਕਹਿਣਾ ਮੰਨਦੀ ਹੈ। ਹੈਂ? ਚੱਲ ਕੋਈ ਨਹੀਂ, ਖੁਸ਼ ਰਹਿਣ ਦਾ ਕਿਆ ਆਪਾਂ ਨੂੰ ਉਹ ਹਨਾ। ਹਾਂ ਠੀਕ ਹੈ ਜਸ਼ਨ, ਓਕੇ ਹੈ ਨਾ।
ਹਾਂਜੀ। ਹਾਂਜੀ।
ਉਹ ਦੇਖੀ ਬਾਈ ਕਿੱਕਣਾ ਭੱਜੀ ਫਿਰਦੀ ਬਾਹਰ, ਦੇਖਿਓ। ਇਹ ਉਹਦੇ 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 ਮਾਮੇ ਕੋਲ ਨੂੰ ਆਈ ਮੜਾ ਜਾ। ਉਹ ਮਾਮੇ ਕੋਲ ਨੂੰ, ਮਾਮੇ ਕੋਲ ਨੂੰ ਆਈ। ਮੈਨੂੰ ਐਂ ਦੱਸ ਦੇ, ਮਾਮਾ ਕਿਹਨੂੰ ਝਿੜਕਦਾ ਹੁੰਦਾ ਹੈ? ਝਿੜਕਦਾ ਕਿਹਨੂੰ ਹੁੰਦਾ ਹੈ? ਦੇਖੀ ਡੋਲ।
ਤਾਂ ਕਹਿੰਦੇ ਯਾਰ ਕਿ ਸਿੰਪਲ ਰੋਟੀ ਖਾਣੀ ਜਮਾਂ ਹੀ, ਵੀ ਤਲਿਆ ਤੁਲਿਆ ਕੁਝ ਨਹੀਂ ਖਾਣਾ, ਆਉਂਦਿਆਂ ਨਹੀਂ ਕਹਿਤਾ।
ਹਾਂ ਉਹ ਤੇ ਭੈਣ ਦਾ ਬੀਪੀ ਡਾਊਨ ਥੋੜਾ ਜਿਹਾ ਹੋਇਆ ਨਾ।
ਹਾਂਜੀ, ਕੁਛ ਬਿਮਾਰ ਹੋ ਕੇ ਹਟੇ ਨਾ, ਖੰਘ ਖੁੰਘ ਜਿਹੀ ਹੋਈ ਸੀ, ਉਹਦੇ ਕਰਕੇ ਗੱਲ ਖਰਾਬ ਸੀ, ਤਾਂ ਕਰਕੇ ਸਿੰਪਲ ਜਿਹੀ ਰੋਟੀ।
ਹਾਂ ਸਹੀ ਗੱਲ ਹੈ। ਚਲੋ ਉਹ ਇੱਧਰ ਆ ਜਾ, ਬੂਆ ਦਾ ਕਿਤੇ ਭਾਂਡੇ ਨਾ ਡੋਲਦੀ ਜੇ ਫੜੀ।
ਭਾਈ ਚੱਲੀ ਭੈਣ। ਹਾਂ ਬਈ।
ਹਾਂਜੀ, ਚੱਲੀਏ।
ਮੈਂ ਤਾਂ ਕਹਿੰਦਾ ਰਾਤ ਲਾ ਦੇ।
ਨਹੀਂ, ਬਸ ਚੱਲੀਏ ਹੁਣ।
ਔਖਾ ਡੰਗਰਾਂ ਦਾ ਨਾ। ਮੁੰਡੇ ਦੇ ਕਿੰਨੇ ਫੋਨ ਆਲੇ ਭਾਣਜੇ ਦੇ?
ਹਾਂ, ਲਿਖ ਦੋ ਤਾਂ ਆਏ ਲੈ।
ਹੂੰ।
ਵੀਡੀਓ ਕਾਲ ਵੀ ਆ ਲਈ।
ਮੱਝਾਂ ਕਰਕੇ।
ਮੈਨੂੰ ਲੱਗਦੀ ਤੂੰ ਚੱਲੀ ਆ ਨਾਲ ਹੈ।
ਬਾਇਓ ਸਮਝ ਲਓ ਜੀ।
ਹਾਂ, ਲੋ ਭਾਈ, ਭਾਣਜੀ ਰਹਿ ਗਈ ਘਰ। ਹਾਂ ਵੀ ਹਨਾ, ਰੋਕ ਲਿਆ ਇੱਕ ਬੰਦਾ।
ਇੱਕ ਬੰਦਾ ਰੋਕ ਲਿਆ, ਦੂਏ ਦੀ ਐਮਰਜੈਂਸੀ ਹੈ।
ਦੂਏ ਨੂੰ ਬਾਈ ਮੈਂ ਹੁਣ ਛੱਡ ਕੇ ਆਉਣਾ, ਮਿੰਟ ਲਾਉਣੇ ਆ 10 ਰੋਪੜ ਅੱਡੇ ਤੇ ਸਿੱਧਾ 7.5 ਲੱਖ ਵਾਲੀ ਬੱਸ 'ਚ। 7.5 ਲੱਖ ਦੀ ਵੀ 20 ਲੱਖ ਦੀ ਆ ਹੁਣ ਤਾਂ। ਹੈਂ।
ਤਾਂ ਹੀ ਜਾਊਗੀ ਚੰਡੀਗੜ੍ਹ ਵੱਲ ਨੂੰ।
ਹੈਂ।
ਤਾਂ ਹੀ ਜਾਊਗੀ ਜੀ ਚੰਡੀਗੜ੍ਹ ਵੱਲ ਨੂੰ।
ਚਲੋ ਕੋਈ ਨਹੀਂ, ਚਲੋ ਠੀਕ ਆ ਬਾਈ, ਚੱਲਦੇ ਆ। ਚੱਲ ਠੀਕ ਆ।
ਠੀਕ।
Okay bye, tata.
Okay, bye.